ਦੇ ਪਿੰਡ ਡੱਲੇਵਾਲ ਤੋਂ ਖਬਰ ਹੈ, ਜਿੱਥੇ ਛੇ ਅਧਿਆਪਕਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਦੇਰੀ ਦੇ ਨਾਲ ਆਉਣ ਦੇ ਕਰਕੇ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਡੀਈਓ ਮੇਵਾ ਸਿੰਘ ਨੇ ਨੋਟਿਸ ਜਾਰੀ ਕੀਤਾ ਹੈ। ਡੱਲੇਵਾਲ ਦੇ ਸਰਕਾਰੀ ਸਕੂਲ ਪਹੁੰਚੇ ਡੀਈਓ, ਸਵੇਰੇ ਸਕੂਲ ਦੇ ਵਿੱਚ ਕੋਈ ਅਧਿਆਪਕ ਨਜ਼ਰ ਨਹੀਂ ਆਇਆ ਉਹਨਾਂ ਨੂੰ, ਜਿਸ ਤੋਂ ਬਾਅਦ ਉਹਨਾਂ ਦੀ ਗੈਰ ਮੌਜੂਦਗੀ ਦੇ ਚਲਦਿਆਂ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ। ਤਾਂ ਟੀਵੀ ਸਕਰੀਨ ਤੇ ਤਸਵੀਰਾਂ ਸਾਡੇ ਦਰਸ਼ਕ ਵੇਖ ਸਕਦੇ ਨੇ। ਸਕੂਲ ਖੋਲਿਆ ਹੋਇਆ ਸੀ ਲੇਕਿਨ ਕੋਈ ਅਧਿਆਪਕ ਹੀ ਨਹੀਂ ਸੀ। ਸੋਚੋ ਜ਼ਰਾ, ਸਕੂਲ ਖੁੱਲਿਆ, ਬੱਚੇ ਪਹੁੰਚੇ ਪੜ੍ਹਾਈ ਕਰਨ ਦੇ ਲਈ, ਲੇਕਿਨ ਬੱਚਿਆਂ ਨੂੰ ਪੜ੍ਹਾਉਣ ਵਾਲਾ ਹੀ ਉੱਥੇ ਕੋਈ ਨਹੀਂ ਸੀ, ਅਧਿਆਪਕ ਕੋਈ ਨਜ਼ਰ ਨਹੀਂ ਆਇਆ। ਅਚਾਨਕ ਡੀਓ ਦੇ ਵੱਲੋਂ ਦੌਰਾ ਕੀਤਾ ਗਿਆ ਸੀ। ਸਵੇਰੇ ਸਵੇਰੇ ਸਕੂਲ ਦੇ ਵਿੱਚ ਗਏ, ਜਿਸ ਵੇਲੇ ਦੇਖੋ ਪ੍ਰਾਰਥਨਾ ਸਭਾ ਚੱਲ ਰਹੀ ਸੀ, ਉਸ ਵੇਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲੇਕਿਨ ਬੱਚੇ ਖੁਦ ਹੀ ਪ੍ਰਾਰਥਨਾ ਸਭਾ ਦੇ ਵਿੱਚ ਮੌਜੂਦ ਨੇ, ਲੇਕਿਨ ਕੋਈ ਟੀਚਰ ਉੱਥੇ ਨਹੀਂ ਸੀ। ਫਰੀਦਕੋਟ ਦੇ ਪਿੰਡ ਡੱਲੇਵਾਲ ਦੇ ਵਿੱਚ ਛੇ ਅਧਿਆਪਕਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਛੇ ਅਧਿਆਪਕ ਜੋ ਗੈਰ ਮੌਜੂਦ ਸਨ, ਪ੍ਰਾਰਥਨਾ ਸਭਾ ਦੇ ਦੌਰਾਨ ਵੀ ਨਜ਼ਰ ਨਹੀਂ ਆਏ ਔਰ ਜਦੋਂ ਕਲਾਸਾਂ ਸ਼ੁਰੂ ਹੋਈਆਂ ਉਸ ਵੇਲੇ ਵੀ ਕਿਤੇ ਉਹ ਸਕੂਲ ਦੇ ਵਿੱਚ ਨਜ਼ਰ ਨਹੀਂ ਆਏ। ਬਹੁਤ ਦੇਰੀ ਦੇ ਨਾਲ ਪਹੁੰਚੇ, ਜਿਸ ਤੋਂ ਬਾਅਦ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਡੀਓ ਮੇਵਾ ਸਿੰਘ ਨੇ ਇਹ ਨੋਟਿਸ ਜਾਰੀ ਕੀਤਾ ਹੈ। ਫਿਲਹਾਲ ਟੀਵੀ ਸਕਰੀਨ ਤੇ ਤਸਵੀਰਾਂ ਦੇਖੋ ਜ਼ਰਾ ਇਸ ਸਕੂਲ ਦੇ ਵਿੱਚ ਸਵੇਰ ਦੀਆਂ, ਸਵੇਰੇ ਸਵੇਰੇ ਦੀਆਂ, ਤੜਕੇ ਸਾਰ ਦੀਆਂ, ਜਿਸ ਵੇਲੇ ਸਕੂਲ ਖੁੱਲਦੇ ਨੇ, ਪ੍ਰਾਰਥਨਾ ਸਭਾ ਹੁੰਦੀ ਹੈ, ਉਸ ਵੇਲੇ ਦੀਆਂ ਤਸਵੀਰਾਂ ਸਾਡੇ ਦਰਸ਼ਕ ਵੇਖ ਸਕਦੇ ਨੇ। ਪ੍ਰਾਰਥਨਾ ਹੁੰਦੀ ਹੈ, ਪੀਟੀ ਹੁੰਦੀ ਹੈ ਔਰ ਇਸ ਦਰਮਿਆਨ ਤੱਕ ਵੀ, ਇਸ ਸਮੇਂ ਦੇ ਦਰਮਿਆਨ ਤੱਕ ਵੀ ਕੋਈ ਟੀਚਰ ਨਹੀਂ ਸੀ ਪਹੁੰਚਿਆ। ਕਾਫੀ ਦੇਰੀ ਦੇ ਨਾਲ ਅਧਿਆਪਕ ਪਹੁੰਚੇ ਨੇ। ਹੁਣ ਦੇਰੀ ਦੇ ਨਾਲ ਕਿਉਂ ਪਹੁੰਚੇ ਨੇ ਇੰਨੀ ਠੰਡ ਦੇ ਵਿੱਚ? ਦੇਖੋ ਇਹਨਾਂ ਤਸਵੀਰਾਂ ਨੂੰ ਗੌਰ ਦੇ ਨਾਲ, ਥੋੜ੍ਹੀ ਥੋੜ੍ਹੀ ਧੁੰਦ ਵੀ ਨਜ਼ਰ ਆ ਰਹੀ ਹੈ। ਤਾਂ ਧੁੰਦ ਦੇ ਵਿੱਚ ਵੀ ਬੱਚੇ ਸਵੇਰੇ ਸਵੇਰੇ ਸਕੂਲ ਦੇ ਵਿੱਚ ਪਹੁੰਚ ਰਹੇ ਨੇ, ਲੇਕਿਨ ਅਧਿਆਪਕ ਨਹੀਂ ਪਹੁੰਚੇ ਕਿਉਂ? ਇੱਕ ਸਵਾਲ ਹੈ, ਦੱਸਣਾ ਪਏਗਾ, ਕਾਰਨ ਦੱਸਣਾ ਪਏਗਾ ਕਿ ਕਿਉਂ ਅਧਿਆਪਕ ਸਕੂਲ ਦੇ ਵਿੱਚ ਮੌਜੂਦ ਨਹੀਂ। ਬੱਚੇ ਮੌਜੂਦ ਨੇ, ਪ੍ਰਾਰਥਨਾ ਸਭਾ ਚੱਲ ਰਹੀ ਹੈ, ਲੇਕਿਨ ਅਧਿਆਪਕ ਨਹੀਂ ਪਹੁੰਚੇ। ਫਰੀਦਕੋਟ ਦੇ ਪਿੰਡ ਡੱਲੇਵਾਲ ਤੋਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਡੀਓ ਸਕੂਲ ਦੇ ਵਿੱਚ ਪਹੁੰਚੇ, ਜਿਨ੍ਹਾਂ ਦੇ ਵੱਲੋਂ ਪੂਰਾ ਜਾਇਜ਼ਾ ਲਿਆ ਗਿਆ ਕਿ ਸਕੂਲਾਂ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ। ਬੱਚੇ ਜ਼ਰੂਰ ਦੇਖੇ ਲੇਕਿਨ ਅਧਿਆਪਕ ਨਹੀਂ ਦਿਖੇ। ਸੋਚੋ ਜ਼ਰਾ, ਸਕੂਲ ਖੁੱਲਿਆ ਲੇਕਿਨ ਅਧਿਆਪਕ ਹੀ ਨਹੀਂ ਪਹੁੰਚੇ, ਜਦਕਿ ਅਧਿਆਪਕਾਂ ਨੂੰ ਪਹਿਲਾਂ ਪਹੁੰਚਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਇਹ ਉਹਨਾਂ ਦੀ ਜ਼ਿੰਮੇਵਾਰੀ ਹੈ, ਡਿਊਟੀ ਹੈ, ਪ੍ਰਾਰਥਨਾ ਸਭਾ ਦੇ ਵਿੱਚ ਮੌਜੂਦ ਰਹਿਣਾ, ਕਲਾਸਾਂ ਲਗਾਉਣੀਆਂ, ਕੌਣ ਲਗਾਏਗਾ, ਕੌਣ ਪੜ੍ਹਾਏਗਾ ਇਹਨਾਂ ਬੱਚਿਆਂ ਨੂੰ? ਇਹ ਸਵਾਲ ਹੈ ਕਿ ਅਧਿਆਪਕ ਦੇਰੀ ਦੇ ਨਾਲ ਕਿਉਂ ਪਹੁੰਚੇ? ਪਹੁੰਚੇ ਤਾਂ ਸਹੀ ਅਧਿਆਪਕ, ਲੇਕਿਨ ਦੇਰੀ ਦੇ ਨਾਲ ਪਹੁੰਚੇ ਨੇ। ਡੀਓ ਮੇਵਾ ਸਿੰਘ ਨੇ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ, ਉਹਨਾਂ ਅਧਿਆਪਕਾਂ ਨੂੰ ਜੋ ਗੈਰ ਮੌਜੂਦ ਪਾਏ ਗਏ ਜਾਂ ਦੇਰੀ ਦੇ ਨਾਲ ਪਹੁੰਚੇ। ਡੱਲੇਵਾਲ ਦੇ ਸਰਕਾਰੀ ਸਕੂਲ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਉਹ ਜੀ ਵਰਸ਼ਨ ਜਿਹਾ ਲਾਣੇ, ਵੀਡੀਓ ਜੀ ਵਾਇਰਲ ਹੋਈ ਵੀ ਹੈ ਜਿਹੜੀ ਆਪਾਂ ਗਏ ਸੀ ਡੱਲੇ ਵਾਲੇ ਸਕੂਲ।
ਹਾਂ, ਉਹ ਭੇਜ ਦਿਓ ਮੈਨੂੰ ਫਿਰ।
ਤੁਸੀਂ ਤੁਸੀਂ ਪ੍ਰੇਅਰ ਜੀ ਕਰਾ ਰਹੇ ਹੋ ਤੇ ਉਹ 'ਚ ਆਪਾਂ ਵਰਸ਼ਨ ਜਿਹਾ ਦੱਸ ਦਿਓ ਮੈਨੂੰ ਕੀ ਹੈ, ਮੈਂ ਵੀਡੀਓ ਭੇਜ ਦੇਣਾ ਤੁਹਾਨੂੰ। ਵਰਸ਼ਨ ਕੀ ਤੇ ਲਾ ਦੀ ਆਪਾਂ।
ਬਸ ਵੀ ਇਹਨੇ ਜਵਾਬ ਤਲਬੀ ਕਰ ਲਈ।
ਤੇ ਕੋਈ ਵੀ ਟੀਚਰ ਨਹੀਂ ਸੀ ਉੱਥੇ ਜੀ?
ਨਹੀਂ, ਇੱਕ ਆ ਗਿਆ ਸੀਗਾ।
ਇੱਕ ਆ ਗਿਆ ਪ੍ਰੇਅਰ ਪ੍ਰੇਅਰ
ਸਾਇੰਸ ਮਾਸਟਰ ਉਹ ਆਏ ਨਾ ਨੌ, ਅਸਲ ਸਾਡਾ ਟਾਈਮ ਸਾਢੇ ਨੌ, ਨੌ ਪੰਜ ਤੋਂ ਟੀਚਰ ਆ ਗਿਆ।
ਤੇ ਪ੍ਰੇਅਰ ਤੁਸੀਂ ਕਰਾਈ ਜਾ ਕੇ ਨਾ ਜੀ?
ਪ੍ਰੇਅਰ ਤਾਂ ਫਿਰ ਬੱਚੇ ਮੈਨੂੰ ਪਿਆਰ ਕਰਨ ਲੱਗ ਗਏ। ਹੁਣ ਮੈਂ ਤੁਹਾਨੂੰ ਦੱਸਿਆ ਤਾਂ ਸੀ, ਮੈਂ ਆ ਗਿਆ ਸਪੋਰਟਸ ਵਾਲਾ। ਇੱਕ ਬੱਚਾ ਭੱਜ ਕੇ ਆ ਗਿਆ, ਕਰਨਵੀਰ ਉਹਦਾ ਨਾਂ ਆਪਣਾ ਪਾ ਦੇ।
ਜੀ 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 ਕਰਨ ਜੀ, ਠੀਕ ਹੈ ਜੀ। ਤੇ ਇਹ ਫਿਰ
ਉਹ ਬੱਚਾ ਪਿਆਰਾ ਸੀ, ਮੈਨੂੰ ਜੱਫੀ ਪਾ ਲਈ, ਕਹਿੰਦਾ ਸਰ ਪ੍ਰੇਅਰ ਕਰਾਉਂਗੇ? ਉਹ ਅਸੀਂ ਬੈਂਡ ਚ ਚੱਕ ਲਏ।
ਜੀ।
ਮੈਂ ਡੱਗਾ ਵਜਾਉਣ ਲੱਗ ਗਿਆ।
ਕਿਆ ਬਾਤ।
ਕੋਟ ਲਾਤਾ, ਚੱਕ ਤੇ ਫਟੇ।
ਤੇ ਕਿੰਨੇ ਅਹ, ਕਿੰਨੇ ਟੀਚਰ ਨੋਟਿਸ ਕੱਢੇ ਜੀ?
ਕੁੱਲ ਛੇ ਹੈ, ਕੁੱਲ ਛੇ ਹੈ।
ਛੇ ਟੀਚਰ ਨੋਟਿਸ ਕੱਢਦਾ ਮੈਂ ਨਾ ਲੇਟ ਹੋਣ ਦਾ ਕਾਰਨ। ਠੀਕ।
ਹਾਂ, ਨੋਟਸ ਕੱਢਤਾ।
ਠੀਕ ਹੈ ਸਰ।
ਤੇ ਕभी ਧੁੰਦ ਕਰਕੇ ਨਾ ਇਕੱਠੇ ਆਉਂਦੇ ਆ ਕਿਤੇ।